ਇਸ ਵੇਲੇ t20 ਵਿਸ਼ਵ ਕੱਪ ਚੱਲ ਰਿਹਾ ਤੇ ਜਿਸ ਦੇ ਵਿੱਚ ਸੁਪਰ 8 ਦੇ ਮੁਕਾਬਲੇ ਲਗਾਤਾਰ ਚੱਲ ਰਹੇ ਨੇ। team india ਆਪਣੀ ਸਥਿਤੀ ਨੂੰ ਬਣਾਉਣ ਦੇ ਲਈ ਲਗਾਤਾਰ ਜ਼ੋਰ ਲਗਾ ਰਹੀ ਹੈ ਤੇ ਕਈ ਵਾਰ ਫੇਰ ਬਦਲ ਵੀ ਕੀਤੇ ਜਾ ਸਕਦੇ ਨੇ। ਇਸ ਵੇਲੇ t20 ਵਿਸ਼ਵ ਕੱਪ 2024 ਚੱਲ ਰਿਹਾ, ਜਿਸ ਦੇ ਵਿੱਚ ਇੰਡੀਆ ਦਾ ਪ੍ਰਦਰਸ਼ਨ ਜ਼ਿਆਦਾ ਵਧੀਆ ਤਾਂ ਨਹੀਂ ਤਾਂ ਜ਼ਿਆਦਾ ਮਾੜਾ ਵੀ ਨਹੀਂ ਹੈ, ਪਰ ਇਸ ਵੇਲੇ team india ਆਪਣੀ ਇਮੇਜ ਬਣਾਉਣ ਦੇ ਵਿੱਚ ਲੱਗੀ ਹੋਈ ਹੈ ਤੇ ਇਸ ਸਭ ਦੇ ਚੱਲਦੇ ਟੀਮ ਦੇ ਵਿੱਚ ਕਈ ਵੱਡੇ ਫੇਰਬਦਲ ਹੋ ਸਕਦੇ ਨੇ ਤੇ ਕਈ ਖਿਡਾਰੀਆਂ ਨੂੰ ਬਾਹਰ ਦਾ ਰਸਤਾ ਵੀ ਦਿਖਾਉਣਾ ਪੈ ਸਕਦਾ ਹੈ ਤੇ ਕਈ ਜੋ ਬਾਹਰ ਬੈਠੇ ਨੇ ਉਹਨਾਂ ਨੂੰ ਟੀਮ 'ਚ ਖੇਡਣ ਦਾ ਮੌਕਾ ਵੀ ਮਿਲ ਸਕਦਾ ਹੈ। ਅਜਿਹਾ ਹੀ ਕੁਝ ਹੋਣ ਦੀ ਤਿਆਰੀ ਹੈ। ਅਜੇ ਇੰਡੀਆ ਨੇ ਸੁਪਰ 8 ਗੇੜ ਦੇ ਵਿੱਚ ਆਪਣਾ ਆਖਰੀ ਮੈਚ ਖੇਡਣਾ ਹੈ ਤੇ ਉਸ ਤੋਂ ਪਹਿਲਾਂ ਟੀਮ ਦੇ ਵਿੱਚ ਖਿਡਾਰੀਆਂ ਦੀ ਬਦਲੀ ਵੀ ਹੋ ਸਕਦੀ ਹੈ। team india ਇਸ ਸਮੇਂ t20 ਵਿਸ਼ਵ ਕੱਪ 2024 ਪੜਾਅ ਦੇ ਵਿੱਚ ਕਪਤਾਨ ਰੋਹਿਤ ਸ਼ਰਮਾ ਦੀ ਅਗਵਾਈ 'ਚ ਸੁਪਰ 8 ਦੇ ਮੈਚ ਖੇਡ ਰਹੀ ਹੈ। ਸੁਪਰ 8 ਗੇੜ ਦੇ ਵਿੱਚ team india ਨੇ ਆਪਣਾ ਆਖਰੀ ਮੈਚ 24 ਜੂਨ ਨੂੰ ਸੈਂਟ ਲੂਸੀਆ ਦੇ ਵਿੱਚ ਮਜ਼ਬੂਤ ਟੀਮ ਆਸਟ੍ਰੇਲੀਆ ਦੇ ਖਿਲਾਫ ਖੇਡਣਾ ਹੈ। ਇਸ ਮੈਚ ਲਈ ਮੈਦਾਨ ਦੇ ਉੱਤੇ ਉਤਰਨ ਤੋਂ ਪਹਿਲਾਂ ਕਪਤਾਨ ਰੋਹਿਤ ਸ਼ਰਮਾ ਟੀਮ ਦੇ playing 11 ਦੇ ਵਿੱਚੋਂ 4 ਅਜਿਹੇ ਖਿਡਾਰੀਆਂ ਨੂੰ ਬਾਹਰ ਕਰ ਸਕਦੇ ਨੇ ਜਿਨ੍ਹਾਂ ਦਾ ਪ੍ਰਦਰਸ਼ਨ t20 ਵਿਸ਼ਵ ਕੱਪ 2024 ਚ ਹੁਣ ਤੱਕ ਬਹੁਤ ਖਰਾਬ ਰਿਹਾ ਅਤੇ ਕਪਤਾਨ ਉਹਨਾਂ ਦੀ ਜਗ੍ਹਾ ਨਵੇਂ ਖਿਡਾਰੀਆਂ ਨੂੰ ਮੌਕਾ ਵੀ ਦੇ ਸਕਦੇ ਨੇ। ਜਿਹੜੇ ਖਿਡਾਰੀਆਂ ਨੂੰ ਪਲੇਇੰਗ ਸੈੱਟ ਤੋਂ ਬਾਹਰ ਕੀਤਾ ਜਾ ਸਕਦਾ ਉਹ ਕੌਣ ਨੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਟੀਮ ਦੇ playing 11 ਦੇ ਵਿੱਚ ਸ਼ਾਮਲ 4 ਅਜਿਹੇ ਖਿਡਾਰੀਆਂ ਨੂੰ ਕਪਤਾਨ ਰੋਹਿਤ ਸ਼ਰਮਾ ਟੀਮ ਤੋਂ ਬਾਹਰ ਦਾ ਰਸਤਾ ਦਿਖਾ ਸਕਦੇ ਨੇ, ਜਿਸ ਦਾ ਇਸ ਟੂਰਨਾਮੈਂਟ ਦੇ ਵਿੱਚ ਹੁਣ ਤੱਕ ਦਾ ਪ੍ਰਦਰਸ਼ਨ ਕੁਝ ਖਾਸ ਨਹੀਂ ਰਿਹਾ ਜਾਂ ਖਰਾਬ ਕਹਿ ਸਕਦੇ ਹੋ। ਤਾਂ ਇਹਨਾਂ ਖਿਡਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਵਿਰਾਟ ਕੋਹਲੀ, ਰਵਿੰਦਰ ਜਡੇਜਾ, ਸ਼ਿਵਮ ਦੁਬੇ ਅਤੇ ਅਰਸ਼ਦੀਪ ਸਿੰਘ ਦੇ ਨਾਮ ਸ਼ਾਮਲ ਕੀਤੇ ਜਾ ਸਕਦੇ ਨੇ। ਕਪਤਾਨ ਰੋਹਿਤ ਦੇ ਖਰਾਬ ਪ੍ਰਦਰਸ਼ਨ ਦੇ ਕਾਰਨ ਵਿਰਾਟ ਕੋਹਲੀ, ਸ਼ਿਵਮ ਦੁਬੇ ਅਤੇ ਰਵਿੰਦਰ ਜਡੇਜਾ ਨੂੰ ਬਾਹਰ ਕੀਤਾ ਜਾ ਸਕਦਾ ਹੈ, ਪਰ ਅਰਸ਼ਦੀਪ ਸਿੰਘ ਨੂੰ ਉਹਨਾਂ ਦੀ ਫਾਰਮ ਦੇ ਲਈ ਨਹੀਂ, ਸਗੋਂ ਟੀਮ ਦੇ ਵਿੱਚ ਇੱਕ ਹੋਰ ਸਪਿਨ ਵਿਕਲਪ ਨੂੰ ਸ਼ਾਮਲ ਕਰਨ ਲਈ ਬਾਹਰ ਕੀਤਾ ਜਾ ਸਕਦਾ ਹੈ। ਜਿਨ੍ਹਾਂ ਖਿਡਾਰੀਆਂ ਨੂੰ ਪਲੇਇੰਗ ਦੇ ਵਿੱਚ ਮੌਕਾ ਮਿਲ ਸਕਦਾ ਹੈ ਉਹਨਾਂ ਨਾਲ ਵੀ ਦਾਨ ਕਰਦੇ ਆ ਕਿ ਬਦਲ ਕਿਹਨਾਂ ਦੇ ਨਾਲ ਹੋਏਗਾ। ਜੇਕਰ ਕਪਤਾਨ ਰੋਹਿਤ ਸ਼ਰਮਾ ਪ੍ਰਦਰਸ਼ਨ ਦੇ ਆਧਾਰ ਉੱਤੇ ਵਿਰਾਟ ਕੋਹਲੀ ਅਤੇ ਰਵਿੰਦਰ ਜਡੇਜਾ ਵਰਗੇ ਦਿੱਗਜ ਖਿਡਾਰੀਆਂ ਨੂੰ ਬਾਹਰ ਕਰਦੇ ਨੇ ਤਾਂ ਉਹਨਾਂ ਤੋਂ ਇਲਾਵਾ ਸ਼ਿਵਮ ਦੁਬੇ ਅਤੇ ਅਰਸ਼ਦੀਪ ਸਿੰਘ ਵਰਗੇ ਸਟਾਰ ਖਿਡਾਰੀ ਵੀ ਆਸਟ੍ਰੇਲੀਆ ਦੇ ਖਿਲਾਫ ਮੈਚ ਤੋਂ ਬਾਹਰ ਹੋਣਗੇ। ਤਾਂ ਸੰਜੂ ਸੈਮਸਨ, ਯਸ਼ਸਵੀ ਜੈਸਵਾਲ, ਮੁਹੰਮਦ ਸਿਰਾਜ ਅਤੇ ਯੁਜਵੇਂਦਰ ਚਾਹਲ ਨੂੰ ਉਹਨਾਂ ਦੀ ਜਗ੍ਹਾ ਤੇ ਉੱਤੇ ਮੌਕਾ ਮਿਲ ਸਕਦਾ ਹੈ। ਤੇ ਹੁਣ ਜੇ ਗੱਲ ਕਰੀਏ ਆਸਟ੍ਰੇਲੀਆ ਦੇ ਖਿਲਾਫ ਮੈਚ ਲਈ ਟੀਮ ਦੀ, ਤਾਂ ਸੰਭਾਵਿਤ playing 11: ਰੋਹਿਤ ਸ਼ਰਮਾ ਕਪਤਾਨ, ਯਸ਼ਸਵੀ ਜੈਸਵਾਲ, ਸੰਜੂ ਸੈਮਸਨ, ਸੂਰਿਆ ਕੁਮਾਰ ਯਾਦਵ, ਰਿਸ਼ਭ ਪੰਤ, ਹਾਰਦਿਕ ਪਾਂਡਿਆ, ਅਕਸ਼ਰ ਪਟੇਲ, ਕੁਲਦੀਪ ਯਾਦਵ, ਮੁਹੰਮਦ ਸਿਰਾਜ, ਜਸਪ੍ਰੀਤ ਬੁਮਰਾਹ ਅਤੇ ਯੁਜ਼ਵੇਂਦਰ ਚਾਹਲ ਇਸ ਟੀਮ ਦੇ ਵਿੱਚ ਸ਼ਾਮਲ ਹੋਣਗੇ ਤੇ ਇਹ ਟੀਮ ਜਿਹੜੀ ਹੈ ਉਹ ਬਣ ਸਕਦੀ ਹੈ ਨਵੀਂ, ਜਿਹੜੀ ਆਸਟ੍ਰੇਲੀਆ ਦੇ ਖਿਲਾਫ ਮੈਚ ਖੇਡੇਗੀ, ਜਿਹੜਾ ਕਿ ਭਲਕੇ ਹੋਣ ਵਾਲਾ, ਯਾਨੀ ਕਿ 24 ਜੂਨ ਨੂੰ ਜਿਹੜਾ ਹੋਣਾ, ਉਹ ਮੈਚ ਦੇ ਵਿੱਚ ਇਹ ਟੀਮ ਬਣ ਕੇ ਖੇਡ ਸਕਦੀ ਹੈ। ਤੇ ਹੁਣ ਦੇਖਣਾ ਇਹ ਹੋਏਗਾ ਕਿ ਰੋਹਿਤ ਸ਼ਰਮਾ ਕਪਤਾਨ ਉਸ ਲਈ ਕੀ ਫੈਸਲਾ ਲੈਂਦੇ ਨੇ, ਇਹਨਾਂ ਨੂੰ ਰਸਤਾ ਬਾਹਰ ਦਾ ਦਿਖਾਇਆ ਜਾਂਦਾ ਜਾਂ ਫਿਰ ਉਹੀ ਮੈਚ ਦੇ ਵਿੱਚ ਖੇਡ ਸਕਦੇ ਨੇ। ਤੇ ਨਵੇਂ ਜਿਹੜੇ ਦੀ ਗੱਲ ਕੀਤੀ ਹੈ ਜਾਂ ਜਿਹੜੇ 4 ਪਲੇਇੰਗ ਸੈੱਟ ਵਿੱਚੋਂ ਬਾਹਰ ਹੁੰਦੇ ਨੇ ਤੇ ਨਵਿਆਂ ਨੂੰ ਰਸਤਾ ਦੇ ਕੇ ਆਸਟ੍ਰੇਲੀਆ ਦੇ ਖਿਲਾਫ ਕੀ ਆਪਣਾ ਪ੍ਰਦਰਸ਼ਨ ਵਧੀਆ ਕਰ ਪਾਉਣਗੇ, ਇਹ ਸਮਾਂ ਦੱਸੇਗਾ।